ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 8 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅਸੀਂ ਪਿਛਲੇ ਭਾਗ ਦੇ ਵਿੱਚ ਜਿਹੜਾ ਸਮਝਿਆ ਕਿ ਮੈਲ ਕਿੱਥੇ ਲੱਗੀ ਹੈ, ਉਹ ਇਸ ਲਈ ਜ਼ਰੂਰੀ ਸੀ। ਅਸੀਂ ਤੀਰਥਾਂ ਤੇ ਜਾ ਕੇ ਪਿੰਡਾ ਧੋ ਕੇ ਸੋਚ ਰਹੇ ਹਾਂ ਕਿ ਮੈਲ ਉਤਰ ਗਈ, ਪਰ ਸਤਿਗੁਰੂ ਨੇ ਇੱਕ ਫੈਸਲਾ ਦਿੱਤਾ ਕਿ ਮੈਲ ਤਾਂ ਤੇਰੇ ਮਨ ਤੇ ਲੱਗੀ ਹੈ। ਅੱਜ ਜਿਹੜਾ ਭਾਗ ਅਸੀਂ ਵਿਚਾਰਾਂਗੇ ਉਹ ਹੈ ਕਿ ਮੈਲ ਲੱਗੀ ਕਾਹਦੀ ਹੈ। ਅਸਲ ਦੇ ਵਿੱਚ ਜਿਸ ਤਰ੍ਹਾਂ ਦੀ ਮੈਲ ਲੱਗੀ ਹੋਵੇ ਉਸ ਤਰ੍ਹਾਂ ਦਾ ਸਾਧਨ ਵਰਤਣਾ ਪੈਂਦਾ ਉਹਨੂੰ ਉਤਾਰਨ ਲਈ। ਜਪ ਬਾਣੀ 'ਚ ਵੀ ਸਤਿਗੁਰੂ ਨੇ ਫਰਮਾਇਆ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਤੇ ਜੇ ਮੂਤ ਪਲੀਤੀ ਕੱਪੜ ਹੋਏ, ਫਿਰ ਦੇ ਸਾਬੂਨ ਲਈਐ ਉਹ ਧੋਏ। ਫਿਰ ਭਰੀਐ ਮੱਤ ਪਾਪਾ ਕੇ ਸੰਗ, ਉਹ ਧੋਪੈ ਨਾਮੈ ਕੇ ਰੰਗ। ਹਰ ਇੱਕ ਮੈਲ ਨੂੰ ਉਤਾਰਨ ਦਾ ਅਲੱਗ-ਅਲੱਗ ਸਾਧਨ ਹੈ। ਸੋ ਇਸ ਵਾਸਤੇ ਇਹ ਸਮਝਣਾ ਵੀ ਬੜਾ ਜ਼ਰੂਰੀ ਹੈ ਕਿ ਕਿਸ ਚੀਜ਼ ਦੀ ਮੈਲ ਲੱਗੀ ਹੈ, ਤਾਂ ਕਿ ਉਹੋ ਜਿਹਾ ਸਾਧਨ ਵਰਤਿਆ ਜਾਏ। ਅੱਜ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਮਨਮੁਖ ਮੈਲੇ ਮਲ ਭਰੇ, ਹਉਮੈ ਤ੍ਰਿਸ਼ਨਾ ਵਿਕਾਰ, ਬਿਨ ਸ਼ਬਦੈ ਮੈਲ ਨਾ ਉਤਰੈ, ਮਰ ਜੰਮੈ ਹੋਏ ਖੁਆਰ। ਮਨਮੁਖ ਮਲ ਭਰੇ, ਮਨਮੁਖ ਮੈਲੇ, ਖਿਮਾ ਕਰਨਾ। ਸਭ ਤੋਂ ਪਹਿਲੀ ਗੱਲ ਤਾਂ ਇੱਕ ਗੱਲ ਤਾਂ ਪੱਕੀ ਹੈ ਨਾ ਜੀ ਕਿ ਜਿਹੜੇ ਮੈਲ ਲੱਗੀ ਹੋਈ ਹੈ ਨਾ ਮਨ ਤੇ, ਉਹ ਹੈ ਮਨਮੁਖ। ਤੇ ਗੁਰਮੁਖ ਤੇ ਲੱਗ ਨਹੀਂ ਸਕਦੀ। ਗੁਰਮੁਖ ਤੇ ਉਹ ਹੈ ਜਿਹੜਾ ਗੁਰੂ ਦੇ ਹੁਕਮ 'ਚ ਜੀਵਨ ਬਤੀਤ ਕਰਦਾ ਹੈ, ਜਿਹਨੇ ਗੁਰੂ ਦੇ ਉਪਦੇਸ਼ ਅਨੁਸਾਰ ਆਪਣੇ ਜੀਵਨ ਨੂੰ ਜਿਹਨੇ ਢਾਲਿਆ ਹੋਇਆ। ਇਸ ਕਰਕੇ ਉਹਦੇ ਮੈਲ ਲੱਗਣ ਦਾ ਕੋਈ ਮਤਲਬ ਹੀ ਨਹੀਂ। ਮੈਲ ਜਿਹੜੀ ਲੱਗੇਗੀ ਮਨਮੁਖ ਦੇ ਲੱਗੇਗੀ, ਕਿਉਂਕਿ ਉਹਨੇ ਆਪਣੇ ਮਨ ਦੇ ਪਿੱਛੇ ਚੱਲਣਾ ਹੈ। ਇਸ ਕਰਕੇ ਸਤਿਗੁਰੂ ਨੇ ਫੈਸਲਾ ਦਿੱਤਾ ਕਿ ਮਨਮੁਖ ਮੈਲੇ, ਮਨਮੁਖ ਜਿਹੜੇ ਨੇ ਉਹ ਮੈਲੇ ਨੇ। ਔਰ ਕਿੰਨੀ ਕੁ ਮੈਲ ਲੱਗੀ ਹੋਈ ਹੈ? ਮਲ ਭਰੇ, ਮੈਲ ਨਾਲ ਭਰੇ ਹੋਏ ਨੇ। ਸਤਿਗੁਰੂ ਜੀ ਕਾਹਦੀ ਮੈਲ ਲੱਗੀ ਹੈ ਉਹਨਾਂ ਨੂੰ ਜਿਹੜੇ ਇਹਨਾਂ ਭਰੇ ਭਰੇ ਪਏ ਨੇ ਮੈਲ ਦੇ ਨਾਲ? ਹਉਮੈ ਤ੍ਰਿਸ਼ਨਾ ਵਿਕਾਰ, ਹਉਮੈ ਦੀ, ਤ੍ਰਿਸ਼ਨਾ ਦੀ।
ਮੈਂ ਵੱਡਾ, ਮੈਂ ਸਭ ਤੋਂ ਵੱਡਾ, ਮੈਂ ਅਮੀਰ, ਮੈਂ ਦੌਲਤਮੰਦ। ਫਿਰ ਹਰ ਵੇਲੇ ਇਹ ਭੁੱਖ ਵੀ ਜੋ ਕੁਝ ਹੈ ਉਹਦੇ ਨਾਲ ਸੰਤੋਖ ਕੋਈ ਨਹੀਂ, ਹੋਰ ਪਾ ਲਵਾਂ, ਹੋਰ ਪਾ ਲਵਾਂ। ਜਦ ਕਿ ਸਤਿਗੁਰੂ ਨੇ ਬਾਣੀ 'ਚ ਫੈਸਲਾ ਦਿੱਤਾ, ਬਿਨਾਂ ਸੰਤੋਖ ਨਹੀਂ ਕੋਈ ਰਾਜੈ। ਤ੍ਰਿਸ਼ਨਾ ਤੇ ਵਿਕਾਰ, ਸਾਡਾ ਤਾਂ ਜੀਵਨ ਹੀ ਵਿਕਾਰਾਂ ਦੇ ਵਿੱਚ ਹੀ ਗਲਤਾਨ ਹੋ ਰਿਹਾ, ਮਨਮੁਖ ਹੋਣ ਕਰਕੇ। ਮਨਮੁਖ ਦਾ ਜੀਵਨ ਵਿਕਾਰਾਂ 'ਚ ਹੀ ਗਲਤਾਨ ਹੁੰਦਾ ਹੈ। ਹਉਮੈ ਤ੍ਰਿਸ਼ਨਾ ਵਿਕਾਰ। ਸਤਿਗੁਰੂ ਜੀ ਇਹਨੂੰ ਕੋਈ ਉਤਾਰਿਆ ਵੀ ਜਾ ਸਕਦਾ ਹੈ? ਸਤਿਗੁਰੂ ਬਖਸ਼ਿਸ਼ ਕਰਦੇ ਨੇ, ਉਤਾਰਿਆ ਤੇ ਜਾ ਸਕਦਾ ਹੈ, ਪਰ ਜਿਹੜਾ ਸਾਧਨ ਵਰਤਣ ਦੀ ਲੋੜ ਹੈ ਇਹਨੂੰ ਉਤਾਰਨ ਲਈ, ਉਹ ਤਾਂ ਵਰਤਿਆ ਨਹੀਂ ਜਾ ਰਿਹਾ। ਸਾਧਨ ਤਾਂ ਵਰਤਿਆ ਜਾ ਰਿਹਾ ਕਿ ਤੀਰਥ ਤੇ ਨਹਾਉਣ ਦਾ, ਜਦ ਕਿ ਬਿਨ ਸ਼ਬਦੇ ਮੈਲ ਨਾ ਉਤਰੈ। ਗੁਰੂ ਦੇ ਸ਼ਬਦ ਦੇ ਬਗੈਰ ਇਹ ਜਿਹੜੀ ਮੈਲ ਹੈ ਹਉਮੈ ਦੀ, ਤ੍ਰਿਸ਼ਨਾ ਦੀ, ਵਿਕਾਰਾਂ ਦੀ, ਇਹ ਨਹੀਂ ਉਤਰ ਸਕਦੀ। ਨਤੀਜਾ ਕੀ ਹੈ? ਮਰ ਜੰਮੈ ਹੋਏ ਖੁਆਰ। ਪਤਾ ਨਹੀਂ ਕਿੰਨੀ ਵਾਰੀ ਆਤਮਿਕ ਮੌਤ ਮਰਦਾ ਹੈ ਰੋਜ਼, ਇਸ ਜੀਵਨ ਦੇ ਵਿੱਚ ਹੀ ਪਤਾ ਨਹੀਂ ਕਿਤਨੀ ਵਾਰੀ ਆਤਮਿਕ ਮੌਤ ਮਰਦਾ ਹੈ, ਫਿਰ ਉੱਭਰਨ ਦੀ ਕੋਸ਼ਿਸ਼ ਕਰਦਾ ਹੈ। ਕਈ ਵਾਰੀ ਤਾਂ ਉੱਭਰਨ ਦੀ ਕੋਸ਼ਿਸ਼ ਨਹੀਂ ਕਰਦਾ, ਬਾਰ-ਬਾਰ ਆਤਮਿਕ ਮੌਤ ਮਰੀ ਜਾਂਦਾ ਹੈ। ਇਸ ਜੰਮਣ ਮਰਨ ਦੇ ਗੇੜ ਦੇ ਵਿੱਚ ਹੀ ਪਿਆ ਹੋਇਆ। ਇਹ ਅਵਸਥਾ ਹੈ ਅਸਲ ਦੇ ਵਿੱਚ ਮਨਮੁਖ ਦੀ, ਔਰ ਉਹਦੀ ਮੈਲ ਕਦੀ ਉਤਰ ਨਹੀਂ ਸਕਦੀ, ਕਿਉਂਕਿ ਉਹਨੇ ਗੁਰੂ ਦੇ ਸ਼ਬਦ ਦੇ ਵਿੱਚ ਟੇਕ ਰੱਖਣੀ ਨਹੀਂ, ਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ ਨਹੀਂ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਚੌਥੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਗਿਆਨ ਗੁਣ ਵਿਹੂਣ ਮਾਇਆ ਮਲ ਧਾਰੀ, ਵਿਨ ਗੁਣ ਜਨਮ ਮੂਏ ਅਹੰਕਾਰੀ। ਮਲ ਧਾਰੀ, ਮਲ ਦੇ ਨਾਲ ਭਰਿਆ ਪਿਆ। ਇੱਥੇ ਸਤਿਗੁਰੂ ਕੀ ਦੱਸ ਰਹੇ ਨੇ, ਕਿਹੜੀ ਮੈਲ ਜਿਸ ਨਾਲ ਭਰਿਆ ਪਿਆ ਮਲ ਧਾਰੀ। ਗੁਣ ਵਿਹੂਣ, ਗੁਣਾਂ ਤੋਂ ਸੱਖਣਾ ਹੈ। ਅਸਲ ਵਿੱਚ ਸਿੱਖੀ ਹੈ ਗੁਣਾਂ ਦੀ। ਜੇ ਗੁਣ ਨੇ ਤੇ ਸਿੱਖੀ ਹੈ, ਜੇ ਗੁਣ ਨਹੀਂ ਤੇ ਸਿੱਖੀ ਕੋਈ ਨਹੀਂ। ਸਤਿਗੁਰੂ ਨੇ ਫੈਸਲਾ ਦਿੱਤਾ ਨਾ, ਗੁਣਾਂ ਕੋ ਹੋਵੇ ਵਾਸਲਾ ਕੱਢ ਵਾਸ ਲੀਜੈ, ਜੇ ਗੁਣ ਹੋਵਣ ਸਾਜਨਾ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣੈ ਕੇਰੀ, ਛੋਡ ਅਵਗਣ ਚੱਲੀਐ, ਪਹਿਰੇ ਪਟੰਬਰ ਕਰ ਅਡੰਬਰ ਆਪਣਾ ਪਿੜ ਮੱਲੀਐ, ਜਿੱਥੇ ਜਾਏ ਬਹੀਐ ਭਲਾ ਕਹੀਐ ਝੋਲ ਅੰਮ੍ਰਿਤ ਪੀਜੈ, ਗੁਣਾਂ ਕਾ ਹੋਵੈ ਵਾਸਲਾ ਕੱਢ ਵਾਸ ਲਈਜੈ। ਗੁਣ ਇਕੱਠੇ ਕਰ, ਤੇ ਜਿਹੜਾ ਗੁਣਾਂ ਤੋਂ ਸੱਖਣਾ ਹੈ, ਫਿਰ ਉਹ ਮਾਇਆ ਦੇ ਵਿੱਚ ਗਲਤਾਨ ਰਹਿੰਦਾ। ਇਹ ਤੇ ਰੋਜ਼ ਹੀ ਮੈਂ ਬੇਨਤੀ ਕਰਦਾ ਕਿ ਅਕਾਲ ਪੁਰਖ ਨੂੰ ਛੱਡ ਕੇ ਬਾਕੀ ਸਭ ਮਾਇਆ ਹੀ ਹੈ। ਇਹ ਮੈਲ ਹੈ ਜਿਹੜੀ ਲੱਗੀ ਹੋਈ ਹੈ, ਮਲਤਾਰੀ ਹੈ। ਮੈਂ ਹੁਣੇ ਬੇਨਤੀ ਕੀਤੀ, ਜਿਸ ਤਰ੍ਹਾਂ ਦਾ ਮੈਲ ਲੱਗੀ ਹੋਵੇ ਉਸ ਤਰ੍ਹਾਂ ਦਾ ਹੀ ਸਾਧਨ ਵਰਤਣਾ ਪਏਗਾ ਨਾ। ਇਹ ਹੁਣ ਗੁਣਾਂ ਤੋਂ ਸੱਖਣੇ ਹੋਣ ਕਰਕੇ ਮਾਇਆ ਦੀ ਮੈਲ ਲੱਗੀ ਹੋਈ ਹੈ, ਤੇ ਫਿਰ ਗੁਣ ਲੈਣੇ ਪੈਣਗੇ ਔਰ ਗੁਣ ਮਿਲਣਗੇ ਗੁਰਬਾਣੀ ਤੋਂ, ਗੁਰਬਾਣੀ ਦੀ ਵਿਚਾਰ ਤੋਂ। ਖਿਮਾ ਕਰਨਾ, ਗੁਸਤਾਖੀ ਕਰਨ ਲੱਗਾ, ਗੁਰਬਾਣੀ ਦੇ ਰਟਨ ਤੋਂ ਨਹੀਂ। ਜੇ ਇਸ ਭਰਮ 'ਚ ਹੋਈਏ ਕਿ ਰੋਜ਼ ਇੰਨੀਆਂ ਬਾਣੀਆਂ ਦਾ ਮੈਂ ਨਿਤਨੇਮ ਕਰਦਾ, ਇੰਨੇ ਸੁਖਮਨੀ ਸਾਹਿਬ ਦੇ ਪਾਠ ਕਰ ਲਏ ਨੇ ਨਾ, ਜੇ ਗੁਰਬਾਣੀ ਦੀ ਵਿਚਾਰ ਕਰਕੇ ਉੱਥੋਂ ਗੁਣ ਲਏ ਨੇ ਤੇ ਜੇ ਨਹੀਂ ਲਏ ਤੇ ਫਿਰ ਜਨਮ ਮਰਨ ਦਾ ਗੇੜ ਉਹੀ ਚੱਲਦਾ ਰਿਹਾ। ਜਨਮ ਮੂਏ ਅਹੰਕਾਰੀ, ਜੰਮਦੇ ਵੀ ਨੇ ਮਰਦੇ ਵੀ ਨੇ, ਆਤਮਿਕ ਮੌਤ। ਫਿਰ ਉਸ ਗੇੜ ਦੇ ਵਿੱਚ ਹੀ ਜੀਵਨ ਜਿਹੜਾ ਚਲੀ ਜਾਂਦਾ ਔਰ ਉਹਦੇ 'ਚ ਹੀ ਖਤਮ ਹੋ ਜਾਂਦਾ, ਬਰਬਾਦ ਹੋ ਜਾਂਦਾ ਹੈ। ਬਰਬਾਦ ਕਰਕੇ ਇਸ ਅਮੋਲਕ ਮਨੁੱਖਾ ਜੀਵਨ ਨੂੰ ਬਰਬਾਦ ਕਰਕੇ ਸੰਸਾਰ ਤੋਂ ਚਲੇ ਜਾਂਦੇ ਨੇ। ਬਿਨ ਗੁਣ ਜਨਮ ਮੂਏ ਅਹੰਕਾਰੀ। ਔਰ ਜਿਹੜਾ ਹੰਕਾਰ ਦੇ ਵਿੱਚ ਔਰ ਜਿਹਨੇ ਗੁਰੂ ਦੇ ਸ਼ਬਦ ਤੋਂ ਸਿੱਖਿਆ ਨਹੀਂ ਲਈ, ਆਪਣੇ ਜੀਵਨ 'ਚ ਨਿਮਰਤਾ ਨਹੀਂ ਲਿਆਂਦੀ, ਉਹਨੇ ਅਖੀਰ ਦਿਨ ਤੱਕ ਹੰਕਾਰੀ ਹੋ ਰਹਿਣਾ ਔਰ ਹੰਕਾਰ 'ਚ ਹੀ ਮਰ ਜਾਣਾ, ਗੁਣਾਂ ਤੋਂ ਸੱਖਣਾ ਹੀ ਮਰ ਜਾਣਾ, ਔਗੁਣਾਂ ਨਾਲ ਭਰਿਆ ਹੀ ਤੁਰ ਜਾਣਾ ਸੰਸਾਰ ਤੋਂ। ਮੈਲ ਉਤਰਨੀ ਨਹੀਂ ਜਿੰਨੇ ਮਰਜ਼ੀ ਤੀਰਥਾਂ ਤੇ ਜਾ ਕੇ ਨਹਾ ਲੈ ਤੂੰ। ਆਪਾਂ ਇਸ ਵਿਚਾਰ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ ਕਿ ਮਨ ਤੇ ਮੈਲ ਕਿਸ ਚੀਜ਼ ਦੀ ਲੱਗੀ ਹੈ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।